ਆਈਐਸ ਅਫਸਰ ਜਿਉਂ ਨੇ ਸਰਤੇ ਪਾਕ ਬੰਨੀਆ ਤੇ ਉਹ ਬੰਗਾਲ ਦੇ ਚਾਤਵਾਦੀ ਕਿਹਾ ਜਾਂਦਾ ਭਾਰਤੀ ਜਨਤਾ ਪਾਰਟੀ ਨੂੰ ਇਸ ਦੇ ਕੀ ਯਾਦੀ ਲਈ ਸਿੱਖਾਂ ਦਾ ਬਹੁਤ بڑا ਰੋਗ ਹੈ ਸਿੱਖਾਂ ਨੂੰ ਕਦੇ ਗੁਰਦੁਆਰਾ ਨੂੰ ਰਸੂਰ ਕਿਹਾ ਜਾਂਦਾ ਕਦੇ ਸਿੱਖਾਂ ਨੂੰ ਅਤਵਾਦੀ ਵੱਖਵਾਦੀ ਕਿਹਾ ਜਾਂਦਾ ਉਹ ਜਿੱਥੇ ਨਰਿੰਦਰ ਮੋਦੀ ਜਿਹੜੇ ਦਿੱਲੀ ਦੇ ਤਖਤ ਤੇ ਬੈਠੇ ਨੇ ਉਹਨਾਂ ਨੂੰ ਇਹ ਗੱਲ ਸਾਹਮਣੇ ਚਾਹੀਦੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਪਿਛਲੇ ਸਮੇਂ ਚ ਚਾਹੇ ਉਹ 84 ਨਵੰਬਰ ਹੋਵੇ ਤੇ ਚਾਹੇ ਉਹ ਮੌਜੂਦਾ ਸਮੇਂ ਦੀਆਂ ਸਰਕਾਰਾਂ ਹੋ ਸਿੱਖਾਂ ਦੇ ਨਾਲ ਬੜੇ-ਬੜੇ ਵਿਕਰੇ ਦਿਖਾਈ ਦਿੰਦੇ ਨੇ ਇਹ ਵਿਕਰਾਏ ਸਿਕਰ ਤੱਕ ਪਹੁੰਚ ਗਿਆ ਕਿ ਜਿਹੜਾ ਦੇਸ਼ ਦਾ ਆਈਐਸ ਅਫਸਰ ਹੈ ਜਿਉਂ ਨੇ ਸਰਤੇ ਪਾਟ ਬੰਨੀਆ ਤੇ ਉਹ ਬੰਗਾਲ ਦੇ ਚਾਤਵਾਦੀ ਕਿਹਾ ਜਾਂਦਾ ਭਾਰਤੀ ਜਨਤਾ ਪਾਰਟੀ ਬੰਨੀ ਜਿਹੜਾ ਨੌਜਵਾਨ ਅਰਸ਼ਦੀਪਾ ਜੀ ਨੇ ਵਰਲਡ ਕੱਪ ਜਿਤਾਇਆ ਉਸ ਨੂੰ ਜਦ ਇਹ ਜੇਗ ਤੇ ਕੈਚ ਛੱਡਦਾ ਤੇ ਉਹਨੂੰ ਪਾਕਿਸਤਾਨੀ ਖਾਲਸਾ ਨਹੀਂ ਕਿਹਾ ਜਾਂਦਾ ਇਹ ਦੇਸ਼ ਦਾ ਰਵਈਆ ਬਹੁਤ ਭੜਾ ਹੈ ਉਦ ਆ ਕੁਕਰ ਕੇ ਵੇਖਣਾ ਚਾਹੀਦਾ ਸਰਕਾਰਾਂ ਦੇ ਕੰਨ ਖੁੱਲਨੇ ਚਾਹੀਦੇ ਆ ਸਰਕਾਰਾਂ ਨੂੰ ਅੱਖਾਂ ਖੁੱਲ ਕੇ ਗੱਲਾਂ ਸੁਖਣੀਆਂ ਚਾਹੀਦੀਆਂ ਕਿ ਇਸ ਇਹੀ ਇਯਾਜ਼ੀ ਲਈ ਸਿੱਖਾਂ ਦਾ ਬਹੁਤ ਵੱਡਾ ਰੋਲ ਹੈ ਇਹ ਸਿੱਖਾਂ ਨੇ ਇਸ ਭੁੱਖੇ ਦੇਸ਼ ਨੂੰ ਅਨੁਭੀ ਦਿੱਤਾ ਤੇ ਅੱਜ ਵੀ ਕਿਨਾ ਬਾਰਡਰ ਦੇ ਉੱਤੇ ਸਰਹੱਦਾ ਦੇ ਉੱਤੇ ਜਿਹੜੇ ਜਿਹੜੇ ਸਿੱਖ ਨੇ ਬਹੁਤ ਵੱਡਾ ਰੋਲ ਅਦਾ ਕਰ ਰਹੇ ਨੇ ਤੋਂ ਅਸੀਂ ਦੇਖਦੇ ਆ ਕੋਈ ਨਾ ਕੋਈ ਕਿਸੇ ਨਾ ਕਿਸੇ ਮੁੱਦੇ ਦੇ ਉੱਤੇ ਸਿੱਖਾਂ ਨੂੰ ਕਦੇ ਗੁਰਦੁਆਰਾ ਦਾ ਨਸੂਰ ਕਿਹਾ ਜਾਂਦਾ ਕਦੇ ਸਿੱਖਾਂ ਨੂੰ ਅਤਵਾਦੀ ਅਤਵਾਦੀ ਕਿਹਾ ਜਾਂਦਾ ਮੈਨੂੰ ਹਰਾਨੀ ਇਸ ਗੱਲ ਦੀ ਕਿ ਇਹ ਸੱਤਾ ਦੇ ਪਿਛੇ ਲੋਕਾਂ ਨੇ ਸ਼ਾਇਦ ਇਹ ਗੱਲ ਦੇਖਣ ਵਿੱਚ ਨਹੀਂ ਆਉ। ਹੁਣੇ ਲਖੀਂਪੁਰ ਦੇ ਵਿੱਚ ਕੱਲ ਪਰਸੋ ਕੀ ਵਾਪਰਿਆ ਕਿ ਉੱਥੇ ਸਾਡੇ ਭਰਾ ਜਿਹੜੇ ਹਿੰਦੂ ਭਰਾ ਨੇ ਜਿਹੜੇ ਉਹ ਕਾਵੜ ਲੈ ਕੇ ਆ ਰਹੇ ਸੀ ਤੇ ਉਹਨਾਂ ਦੇ ਕਰਕੇ ਉੱਥੇ ਜਿਹੜੇ ਸਿੱਖ ਜਾ ਰਹੇ ਸੀ ਇਹ ਉਹਨਾਂ ਨੂੰ ਉਹਨਾਂ ਨੇ ਬਹੁਤ ਮਾਰਾ ਕਿਹਾ ਚੰਗਾ ਕਿਹਾ ਉਪਦਰ ਉਪਦਰ ਵੀ ਕਿਹਾ ਖਾਲਸਤਾਨੀ ਗੱਲ ਕੀਤੀ ਆ ਇਹ ਬਹੁਤ ਮਾੜੀਆਂ ਗੱਲਾਂ ਨੇ ਇਹ ਦੇਸ਼ ਦੇ ਲਈ ਖਤਰਾ ਬਣ ਗਈਆਂ। ਉਹ ਜਿੱਥੇ ਨਰਿੰਦਰ ਮੋਦੀ ਜਿਹੜੇ ਦਿੱਲੀ ਦੇ ਤਖਤ ਤੇ ਬੈਠੇ ਨੇ ਉਹਨਾਂ ਨੂੰ ਇਹ ਗੱਲ ਸਾਹਮਣੀ ਚਾਹੀਦੀ ਆ ਜਿਹੜੀ ਗੱਲ ਕਾਂਗਰਸ ਕਰਦੀ ਸੀ ਉਹ ਕਾਂਗਰਸ ਤੋਂ ਬਾਅਦ ਅੱਜ ਭਾਰਤੀ ਜਨਤਾ ਪਾਰਟੀ ਉਸੇ ਰਾਹ ਤੇ ਚਲੀ ਗਈ। ਸੋ ਇਹ ਗੱਲ ਜਿਹੜੀ ਆ ਸਾਡੇ ਵਾਸਤੇ ਬਹੁਤ ਮਾਰੀਆ ਸ਼ਰੋਣੀ ਗੁਰਦਰਾ ਪਰਮ ਕਮੇਟੀ ਇਸ ਗੱਲ ਲਈ ਵੱਡਾ ਨੋਟਿਸ ਲੈਣ ਜਾ ਰਹੀ ਆ ਤੇ ਸਿੱਖ ਆਵਾਮ ਨੂੰ ਇਸ ਗੱਲ ਹੀ ਲਾਮਬਦ ਕਰੇਗੀ ਕਿ ਹਰ ਨਵੀਂ ਸਵੇਰ ਕੋਈ ਨਾ ਕੋਈ ਸਿੱਖਾਂ ਦੇ ਖਿਲਾਫ ਜਿਹੜਾ ਮਸਲਾ ਉੱਠਦਾ ਉਹ ਬਹੁਤ ਮਾੜਾ ਵਾ ਇਹ ਗੱਲ ਸਮਝ ਲੈਣੀ ਚਾਹੀਦੀ ਆ ਇਹ ਦੇਸ਼ ਦੇ ਪਤਨ ਵੱਲ ਜਾਏਗੀ ਦੇਸ਼ ਦੇ ਟੁਕੜੇ ਟੁਕੜੇ ਕਰੇਗੀ ਕਿਉਂਕਿ ਜਦੋਂ ਸਿੱਟ ਦੇਸ਼ ਵਿੱਚ ਨਹੀਂ ਹੋਣਗੇ ਇਹ ਦੇਸ਼ ਨੂੰ ਆਜ਼ਾਦ ਰੱਖਣਾ ਮੈਨੂੰ ਲੱਗਦਾ ਮੇਰੀ ਬੁਧੀ ਮੁਤਾਬਕ ਇਹ ਇਹ ਕੀ ਜ਼ਿਆਦਾ دیر ਘਟ ਨਹੀਂ ਸਕੇਗਾ ਸੋ ਸੱਤਾ ਦੇ ਵਿੱਚ ਲੋਕ ਇਸ ਗੱਲ ਨੂੰ ਸਮਝੋ ਸਾਡੇ YouTube ਚੈਨਲ ਨੂੰ ਸਬਸਕ੍ਰਾਈਬ ਕਰੋ